ਅੱਜ ਜੋ ਸੱਜਣ ਕੁਮਾਰ ਵਾਲਾ ਕੇਸ ਹੈ, ਉਹਦੇ ਨਾਲ ਜੋ ਦੂਸਰਾ ਮੁਲਜ਼ਮ ਹੈ, ਇੱਕ ਐਕਸ ਕਾਉਂਸਲਰ ਬਲਵੰਤ ਖੋਖਰ, ਉਸਨੇ ਆਪਣੀ ਜ਼ਮਾਨਤ ਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਫਾਈਲ ਕੀਤੀ ਸੀ ਐਪਲੀਕੇਸ਼ਨ, ਕਿਉਂਕਿ ਇਹਨਾਂ ਦੀ ਸੱਜਣ ਕੁਮਾਰ ਦੀ ਤੇ ਬਲਵੰਤ ਖੋਖਰ ਦੀ ਅਪੀਲ ਜੇ ਉਹ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ ਤੇ ਉਹਦੇ ਖਿਲਾਫ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈ ਆ। ਤੇ ਇਸਨੇ ਬਲਵੰਤ ਖੋਖਰ ਨੇ ਕਿਹਾ ਕਿ ਉਹਨੂੰ ਗਿਆਰਾਂ ਸਾਲ ਉਹਨੂੰ ਹੋ ਗਏ ਨੇ ਜੇਲ੍ਹ ਵਿੱਚ ਆ ਤੇ ਨਾਲੇ ਰਿਮਿਸ਼ਨ ਵਿੱਚ ਪਾ ਕੇ ਤੇਰਾਂ ਸਾਲ ਬਣ ਜਾਂਦੇ ਆ ਤੇ ਉਹਦੀ ਚੁਰੰਜਾ ਪਰਸੈਂਟ ਉਹਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਹੀਆਂ ਕਿ ਮੈਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਤੇ ਇਹਨੂੰ ਜ਼ਮਾਨਤ ਹੁਣ ਮਿਲਣੀ ਚਾਹੀਦੀ ਆ, ਕਿਉਂਕਿ ਅਪੀਲ ਸੁਣਵਾਈ ਤੇ ਨਹੀਂ ਆ ਰਹੀ। ਤਾਂ ਮੈਂ ਕੋਰਟ ਨੂੰ ਕਿਹਾ ਕਿ ਇਹ ਪੰਜ ਕਤਲਾਂ ਦਾ ਮਾਮਲਾ, ਪਰ ਐਕਚੁਅਲ ਇਸ ਇਲਾਕੇ ਵਿੱਚ ਤਿੰਨ ਸੌ ਇਕਤਾਲੀ ਸਿੱਖਾਂ ਦਾ ਕਤਲ ਹੋਇਆ ਜਿਹੜੇ ਮੌਬ ਨੂੰ ਲੀਡ ਕਰ ਰਹੇ ਸੀ। ਤਾਂ ਕੋਰਟ ਨੇ ਅੱਜ ਕਿਹਾ ਕਿ ਨਾਰਮਲੀ ਤਾਂ ਜੇ ਦਸ ਸਾਲ ਜੇਲ੍ਹ ਵਿੱਚ ਹੋ ਜਾਣ ਤਾਂ ਜ਼ਮਾਨਤ ਅਸੀਂ ਦੇ ਦਿੰਨੇ ਆ, ਪਰ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਦੇਵਾਂਗੇ। ਔਰ ਕੋਰਟ ਨੇ ਇਹ ਵੀ ਕਿਹਾ ਕਿ ਅੱਜ ਇਹਨੂੰ ਜ਼ਮਾਨਤ ਦਿੱਤੀ ਤਾਂ ਫਿਰ ਉਹ ਕੱਲ੍ਹ ਨੂੰ ਦੂਸਰਾ ਮੁਲਜ਼ਮ, ਮਤਲਬ ਕਿ ਸੱਜਣ ਕੁਮਾਰ ਵੀ ਜ਼ਮਾਨਤ ਵਾਸਤੇ ਆ ਜਾਊਗਾ। ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦੇਵਾਂਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਹਾਂ ਤੇ ਜੁਲਾਈ ਦੇ ਵਿੱਚ, ਦੋ ਹਜ਼ਾਰ ਪੱਚੀ ਜੁਲਾਈ ਦੇ ਵਿੱਚ ਅਪੀਲ ਨੂੰ ਸੁਣਵਾਈ ਦੇ ਉੱਤੇ ਲਗਾ ਦਿੱਤਾ, ਪਰ ਜ਼ਮਾਨਤ ਨਹੀਂ ਦਿੱਤੀ, ਜ਼ਮਾਨਤ ਦੇਣੋਂ ਮਨਾ ਕਰ ਦਿੱਤਾ।
ਇਹਦੇ ਨਾਲ ਅ, ਇਹਦਾ ਅੱਜ ਅ, ਜਿਹੜੀ ਰਿਲੈਕਸੇਸ਼ਨ ਵੀ ਕੁਝ ਉੱਨੀ ਸੌ ਚੁਰਾਸੀ ਪੀੜਤਾਂ ਨੂੰ ਜੇਲ੍ਹ ਤੇ ਵੀ ਦਿੱਤਾ ਗਿਆ, ਕਿਵੇਂ ਦੇਖਦੇ ਇਸ ਤੇ?
ਦੇਖੋ, ਜਿਹੜਾ ਇਹ ਨੌਕਰੀਆਂ ਜੋ ਚੁਰਾਸੀ ਦੇ ਵਿਕਟਿਮਸ ਨੂੰ ਨੌਕਰੀਆਂ ਦੇਣ ਦਾ ਮਾਮਲਾ, ਇਹ ਦੋ ਹਜ਼ਾਰ ਛੇ ਦੇ ਵਿੱਚ ਇਹ ਪ੍ਰਾਈਮ ਮਿਨਿਸਟਰ ਦੀ ਸਕੀਮ ਸੀ, ਜਦੋਂ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ। ਇਹ ਨੌਕਰੀਆਂ ਦੋ ਹਜ਼ਾਰ ਛੇ ਸੱਤ ਦੇ ਵਿੱਚ ਮਿਲ ਜਾਣੀਆਂ ਚਾਹੀਦੀਆਂ ਸੀ, ਪਰ ਉਹ ਨਹੀਂ ਦਿੱਤੀਆਂ। ਉਹ ਉਦੋਂ ਦੀਆਂ ਕਈ ਤਾਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ। ਹੁਣ ਦੇਖੋ, ਅਠਾਰਾਂ ਸਾਲ ਹੋ ਗਏ। ਹੁਣ ਉਹ ਅਠਾਰਾਂ ਸਾਲ ਦੇ ਵਿੱਚ ਜਦੋਂ ਹੁਣ ਉਹ ਉਹਨਾਂ ਨੂੰ ਉਮਰ ਹੋਰ ਵੱਧ ਗਈ, ਜਿਹੜੇ ਉਦੋਂ ਐਲੀਜੀਬਲ ਸੀ ਉਹ ਹੁਣ ਉਹਨਾਂ ਦੀ ਉਮਰ ਵੱਧ ਗਈ ਆ, ਤਾਂ ਇਹ ਤਾਂ ਰਿਲੈਕਸੇਸ਼ਨ ਦੇਣੀ ਚਾਹੀਦੀ ਚਾਹੀਦੀ ਸੀ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਉਹ ਦੋ ਹਜ਼ਾਰ ਛੇ ਸੱਤ ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਸੀ, ਉਹ ਅਠਾਰਾਂ ਸਾਲਾਂ ਬਾਅਦ ਨੌਕਰੀ ਅੱਜ ਮਿਲ ਰਹੀ ਆ ਤੇ ਏਜ ਰਿਲੈਕਸੇਸ਼ਨ ਤਾਂ ਦੇਣੀ ਚਾਹੀਦੀ ਸੀ। ਔਰ ਅੱਛੀ ਗੱਲ ਕੀਤੀ ਕਿ ਜਿਹੜੀ ਏਜ ਰਿਲੈਕਸੇਸ਼ਨ ਦਿੱਤੀ ਹੈ।
सर, अब इस पूरे मामले पर कब सुनवाई होगी?
ਹੁਣ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇਹ ਅਪੀਲ ਦੇ ਵਿੱਚ ਫਾਈਨਲ ਸੁਣਵਾਈ ਹੋ ਗਈ। ਇਹਦੇ ਵਿੱਚ ਛੇ ਮੁਲਜ਼ਮਾਂ ਨੂੰ ਸਜ਼ਾ ਹੋਈ ਸੀ। ਇੱਕ ਐਕਸ ਐਮਐਲਏ ਮਹਿੰਦਰ ਯਾਦਵ, ਉਹਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ। ਇੱਕ ਹੋਰ ਮੁਲਜ਼ਮ ਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ। ਚਾਰ ਮੁਲਜ਼ਮ ਅਜੇ ਵੀ ਆ ਜੋ ਜੇਲ੍ਹ ਵਿੱਚ ਆ। ਉਹਨਾਂ ਚਾਰਾਂ ਦੀ ਅਪੀਲ ਹੁਣੇ ਸੱਜਣ ਕੁਮਾਰ, ਬਲਵੰਤ ਖੋਖਰ ਤੇ ਗਿਰਧਾਰੀ ਲਾਲ ਤੇ ਇੱਕ ਕਿਸ਼ਨ ਖੋਖਰ, ਇਹਨਾਂ ਦੀ ਚਾਰਾਂ ਦੀ ਅਪੀਲ ਹੁਣ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਦੀ ਸੁਣਵਾਈ ਹੋਈ।